ਅਤੇ ਇੱਕ ਗੱਲ ਹੋਰ ਸੁਣ ਲਓ ਮੇਰੀ, ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ, ਪਰ ਮੈਨੂੰ ਅੱਜ ਕਹਿਣਾ ਪਊਗਾ। ਮੈਂ ਵੀ ਜ਼ਿਮੀਂਦਾਰ ਪਰਿਵਾਰ ਤੋਂ ਬਿਲੋਂਗ ਕਰਦਾ, ਠੀਕ ਹੈ ਨਾ? ਪਰ ਅੱਜ ਕੱਲ੍ਹ ਮੈਂ ਇੱਕ ਗੱਲ ਸੱਚੀ ਕਹੂੰਗਾ, ਭਾਵੇਂ ਸਾਡੇ ਜੱਟ ਸਿੱਖਾਂ ਨੂੰ ਮਿਰਚਾਂ ਲੱਗਣ ਤੇ ਭਾਵੇਂ ਉਹਨਾਂ ਦੇ ਫੋੜੇ ਹੋ ਜਾਣ ਤੇ ਭਾਵੇਂ ਉਹਨਾਂ ਦੇ ਚਨੂਣੇ ਲੜਨ, ਤੇ ਮੈਨੂੰ ਨਹੀਂ ਮਤਲਬ ਹੈ। ਮੈਂ ਵੀ ਜੱਟ ਸਿੱਖ ਫੈਮਿਲੀ ਤੋਂ ਆ, ਪਰ ਮੈਂ ਅੱਜ ਕਹਿੰਦਾ ਵੀ ਜਿੰਨਾ ਗੰਦ ਸਾਡੀ ਕਾਸਟ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੰਜਰ ਘਾਟ ਚ ਪਾਇਆ ਨਾ, ਜਿੰਨਾ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ, ਓਨਾ ਉਹਨਾਂ ਨੇ ਨਹੀਂ ਪਾਇਆ, ਜਿਨ੍ਹਾਂ ਨੂੰ ਤੁਸੀਂ ਪਿੰਡਾਂ 'ਚ ਮਜ਼ਹਬੀ ਸਿੱਖ ਕਹਿੰਦੇ ਆ, ਜਾਂ ਤੁਸੀਂ ਤਾਂ ਬਹੁਤ ਪੁੱਠੇ ਨਾਮ ਲੈ ਕੇ ਬੁਲਾਉਂਦੇ ਆ। ਅਸੀਂ ਤਾਂ ਇੱਜ਼ਤ ਕਰਦੇ ਸਭ ਦੀ, ਰਵਿਦਾਸੀਆ ਭਾਈਚਾਰਾ ਹੋਵੇ ਤੇ ਭਾਵੇਂ ਭਾਈਚਾਰਾ ਮਜ਼ਹਬੀ, ਮੈਂ ਮਜ਼ਹਬੀ ਨਹੀਂ ਕਹੂੰ, ਮਜ਼ਹਬੀ ਸਿੱਖਾਂ ਦਾ ਹੋਵੇ, ਠੀਕ ਹੈ ਨਾ? ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੀ ਖਣੀ ਇੱਜ਼ਤ ਹੀ ਕੋਈ ਨਹੀਂ। ਉਹਨਾਂ ਦੀਆਂ ਵੀਡੀਓ ਨਹੀਂ ਇੰਨੀਆਂ ਆਉਂਦੀਆਂ ਸੋਸ਼ਲ ਮੀਡੀਆ ਤੇ, ਉਹ ਫਿਰ ਵੀ ਆਪਣੀ ਇੱਜ਼ਤ ਢੱਕੀ ਬੈਠੀਆਂ, ਜਿਨ੍ਹਾਂ ਨੂੰ ਤੁਸੀਂ ਐਵੇਂ ਹੀ ਸਮਝਦੇ ਆ। ਜੱਟੋ, ਆ ਤੁਹਾਡੇ ਘਰਾਣੇ ਦੀਆਂ, ਕੈਨੇਡਾ ਦੇ ਵਿੱਚ ਸਭ ਤੋਂ ਵੱਧ ਤੁਹਾਡੇ ਘਰਾਣੇ ਦੀਆਂ ਕੁੜੀਆਂ ਨੇ ਗੰਦ ਪਾਇਆ। ਜਿੰਨੀਆਂ ਵੀ ਰੀਲਾਂ ਤੇ ਟੱਪ ਨੱਚ ਕੇ ਭੰਗੜੇ ਪਾਉਂਦੀਆਂ, ਇਹ ਸਭ ਤੁਹਾਡੇ ਘਰਾਣੇ ਦੀਆਂ, ਸਭ ਜੱਟੀਆਂ, ਆਪਣੇ ਆਪ ਨੂੰ ਉੱਚੇ ਘਰਾਣੇ ਦੀਆਂ ਦੱਸਣ ਵਾਲੀਆਂ ਔਰਤਾਂ ਇਹ। ਕੈਨੇਡਾ ਦੇ ਵਿੱਚ 100 ਚੋਂ 30% ਬੁੜੀਆਂ ਸਿਗਰਟਾਂ ਵੀ ਪੀਂਦੀਆਂ ਜੱਟਾਂ ਦੀਆਂ, ਠੀਕ ਆ, ਪੈਗ ਸ਼ੈਗ ਵੀ ਲਾਉਂਦੀਆਂ, ਪੱਬਾਂ ਕਲੱਬਾਂ 'ਚ ਜਾ ਕੇ ਸ਼ਰਮਾਂ ਵੀ ਲਾਹੁੰਦੀਆਂ, ਤੇ ਨੈੱਟ ਤੇ ਤਾਂ ਜਿਹੜਾ ਕੰਜਰ ਘਾਟ ਇਹਨਾਂ ਨੇ ਚਲਾਇਆ ਹੋਇਆ, ਉਹ ਚਲਾਇਆ ਹੀ ਆ। ਸਾਰੀਆਂ ਦੇ ਮਗਰ, ਕਿਸੇ ਦੇ ਮਗਰ ਸੰਧੂ ਲੱਗਦਾ, ਕਿਸੇ ਮਗਰ ਗਿੱਲ ਲੱਗਦਾ, ਕਿਸੇ ਮਗਰ ਧਾਲੀਵਾਲ ਲੱਗਦਾ, ਕਿਸੇ ਮਗਰ ਕੁਛ, ਕਿਸੇ ਮਗਰ ਕੁਛ। ਇਹ ਸਾਰੀਆਂ ਜੱਟ ਸਿੱਖ ਪਰਿਵਾਰ ਚੋਂ ਆ। ਸਭ ਤੋਂ ਵੱਧ ਗੰਦ ਇਹਨਾਂ ਦਾ ਹੀ ਪਾਇਆ ਵਾ, ਭਾਵੇਂ ਉਹ ਪੰਜਾਬ 'ਚ ਰਹਿੰਦੀਆਂ ਤੇ ਭਾਵੇਂ ਕੈਨੇਡਾ 'ਚ ਰਹਿੰਦੀਆਂ। ਸਭ ਤੋਂ ਵੱਧ ਗੰਦ ਹੀ ਇਹ ਘਰਾਣੇ ਵਾਲੀਆਂ ਦਾ ਪਾਇਆ, ਜਿਹੜੀਆਂ ਕਹਿੰਦੀਆਂ ਅਸੀਂ ਘਰਾਣੇ ਵਾਲੀਆਂ ਹੁੰਦੀਆਂ, ਸਾਡੇ ਘਰਾਣੇ ਉੱਚੇ ਆ, ਅਸੀਂ ਵੱਡੇ ਘਰਾਣੇ ਤੋਂ ਆ। ਤੇ ਇੱਜ਼ਤ, ਇੱਜ਼ਤ ਉਹਨਾਂ ਦੀ ਦੁੱਕੀ ਦੀ ਨਹੀਂ ਰਹੀ ਅੱਜ ਕੱਲ੍ਹ। ਸੜਿਆ ਬੰਦਾ ਵੀ ਉਹਨਾਂ ਥੱਲੇ ਕਮੈਂਟ ਕਰਦਾ, ਕਿਵੇਂ ਆ ਪਟੋਲਿਆ? ਸੜਿਆ ਬੰਦਾ ਵੀ ਕਮੈਂਟ ਕਰਦਾ, ਮੇਰਾ ਨੰਬਰ ਚੱਕ, ਮੈਨੂੰ ਮਿਲ ਲਈਂ। ਸੜਿਆ ਬੰਦਾ ਥੱਲੇ ਕਮੈਂਟ ਕਰਦਾ, ਗਸ਼ਤੀ ਗਸ਼ਤੌੜੀ। ਸੜਿਆ ਬੰਦਾ ਥੱਲੇ ਕਮੈਂਟ ਕਰਦਾ ਆ ਕੇ ਕਿ ਤੇਰੀ ਪਿੱਠ ਬੜੀ ਸੋਹਣੀ ਹੈ, ਤੇਰਾ ਅੱਗਾ ਬੜਾ ਸੋਹਣਾ, ਤੇਰਾ ਪਿੱਛਾ ਬੜਾ ਸੋਹਣਾ, ਤੂੰ ਸੈਕਸੀ ਆ, ਤੂੰ ਫਲਾਨਾ, ਤੂੰ ਢਿੰਕੜਾ। ਮੈਨੂੰ ਆਉਂ ਨਹੀਂ ਸਮਝ ਆਉਂਦੀ, ਘਰਾਣੇ ਵਾਲੀਆਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਜਦੋਂ ਥੱਲੇ ਕਮੈਂਟ, ਜਾਂ ਤਾਂ ਇਹ ਕਮੈਂਟ ਪੜ੍ਹਦੀਆਂ ਨਹੀਂ। ਕਮੈਂਟ ਪੜ੍ਹਿਆ ਕਰੋ ਨਾ ਘਰਾਣੇ ਵਾਲਿਓ, ਥੱਲੇ ਆਪਣੇ ਤੁਹਾਨੂੰ ਜਿਹੜੇ ਤੋਹਫੇ ਵੰਡੇ ਹੁੰਦੇ ਆ ਲੋਕਾਂ ਨੇ, ਜਿਹੜੀਆਂ ਤੁਹਾਨੂੰ ਟਰੋਫੀਆਂ ਦਿੱਤੀਆਂ ਹੁੰਦੀਆਂ, ਜਿਹੜੇ ਟੁੱਟੇ ਕੁੰਡੇ ਵਾਲੇ ਵਰਲਡ ਕੱਪ ਤੁਹਾਨੂੰ ਥੱਲੇ ਦਿੱਤੇ ਹੁੰਦੇ, ਉਹ ਵੀ ਪੜ੍ਹਿਆ ਕਰੋ ਨਾ, ਕੀ ਤੁਹਾਡੇ ਲਈ ਇੱਜ਼ਤ ਰੱਖਦੇ ਲੋਕ। ਪੈਸਾ ਸਾਰਾ ਕੁਝ ਨਹੀਂ ਹੁੰਦਾ ਤੇ ਸੋਸ਼ਲ ਮੀਡੀਆ ਤੇ ਲੱਕ ਹਿਲਾ ਕੇ ਅੱਗਾ ਪਿੱਛਾ ਦਿਖਾ ਕੇ ਪੈਸਾ ਤਾਂ ਬਟੋਰ ਲੂੰਗੀਆਂ, ਇੱਜ਼ਤ ਕਿੱਥੋਂ ਲਿਆਉਂਗੀਆਂ? ਜੇ ਦੀਪਿਕਾ ਲੁਥਰਾ ਜਾਂ ਕੋਈ ਵੀ ਅੱਜ ਕੱਲ੍ਹ ਮਸ਼ਹੂਰ ਵੀ ਹੋ ਗਈ ਤਾਂ ਅਗਲੇ ਨੇ ਤੁਰੀ ਜਾਂਦੀ ਦੂਰੋਂ ਐਂ ਵੇਖਣੀ, ਉਹ ਵੇਖ ਓਏ, ਉਹ ਜਾਂਦੀ ਜਿਹੜੀ ਹਿੱਕ ਜਿਹੀ ਦਿਖਾਉਂਦੀ ਹੁੰਦੀ, ਉਹ ਜਾਂਦੀ ਜਿਹੜਾ ਪਿੱਛਾ ਜਿਹਾ ਦਿਖਾਉਂਦੀ ਹੁੰਦੀ ਆ, ਉਹ ਜਾਂਦੀ ਉਹ ਗਸਤੌੜੀ।
ਤੇ ਤੁਹਾਨੂੰ ਕਮੈਂਟ ਵੀ ਹੁੰਦੇ ਆ, ਤੁਰੀਆਂ ਜਾਂਦੀਆਂ ਨੂੰ ਕਮੈਂਟ ਵੀ ਹੁੰਦੇ ਆ, ਕਿਉਂਕਿ ਤੁਹਾਡੇ ਲੱਛਣ ਇਹੋ ਜਿਹੇ। ਤੁਹਾਡੇ ਲੱਛਣਾਂ ਨੂੰ ਫਿਰ ਕਮੈਂਟ ਤਾਂ ਹੋਣੇ ਹੀ ਆ। ਜਦੋਂ ਪਬਲਿਕ ਜਾਓਗੇ ਤੇ ਜਦੋਂ ਤੁਹਾਨੂੰ ਕੋਈ ਵੇਖੂਗਾ ਤੇ ਜਿਹੋ ਜਿਹੇ ਤੁਹਾਡੇ ਲੱਛਣ ਆ, ਫਿਰ ਉਹੋ ਜਿਹੇ, ਜਿਹੋ ਜਿਹੀ ਖੂਹ 'ਚ ਆਵਾਜ਼ ਮਾਰੋਗੇ, ਉਹੋ ਜਿਹੀ ਬਾਹਰ ਆਉਣੀ ਆ। ਹੁਣ ਤੁਹਾਡੇ ਫੁੱਲਾਂ ਦਾ ਹਾਰ ਥੋੜ੍ਹੀ ਪਾਉਣਗੇ, ਤੁਸੀਂ ਝਾਂਸੀ ਦੀ ਰਾਣੀ ਥੋੜ੍ਹੀ ਆ, ਤੁਸੀਂ ਮਾਤਾ ਭਾਗ ਕੌਰ ਥੋੜ੍ਹੀ ਜਿਹੜੇ ਫੁੱਲਾਂ ਦੇ ਹਾਰ ਪੈਣੇ ਤੁਹਾਡੇ। ਆਹੀ ਹਾਰ ਪੈਣੇ ਆ ਗਾਲਾਂ ਦੇ ਜਾਂ ਅਪਸ਼ਬਦਾਂ ਦੇ। ਹੈ ਅਸੀਂ ਘਰਾਣੇ ਵਾਲੀਆਂ, ਅਸੀਂ ਜੱਟਾਂ ਦੀਆਂ। ਉਹ ਇਹਨਾਂ ਕੁੜੀਆਂ ਦੇ ਪਿਓ ਵੀ ਸੁਣ ਲਓ ਤੇ ਭਰਾ ਵੀ ਸੁਣ ਲਓ, ਜਿਹੜੇ ਤੁਸੀਂ ਜੱਟ ਆ ਨਾ, ਆਹ ਤੁਹਾਡੀਆਂ ਇਹਨਾਂ ਨੇ ਪੱਗਾਂ ਰੋਲਤੀਆਂ ਵਾ। ਤੇ ਰੁਲਦੀਆਂ ਪੱਗਾਂ ਤੁਹਾਨੂੰ ਦਿਖ ਨਹੀਂ ਰਹੀਆਂ, ਡਾਲਰਾਂ ਨੇ ਤੁਹਾਡੀਆਂ ਅੱਖਾਂ ਕਬੂਤਰਾਂ ਵਾਂਗੂ ਬੰਦ ਕਰਤੀਆਂ। ਤੁਸੀਂ ਧੀਆਂ ਦਾ ਖਾਣਾ ਗਿੱਝ ਗਏ, ਭੈਣਾਂ ਦਾ ਖਾਣਾ ਗਿੱਝ ਗਏ ਤੇ ਘਰ ਵਾਲੀਆਂ ਦਾ ਖਾਣਾ ਗਿੱਝ ਗਏ। ਪੈਸਾ ਤਾਂ ਹੋਰ ਵੀ ਕਾਰਨਾਂ ਤੋਂ ਬਹੁਤ ਕਮਾਇਆ ਜਾ ਸਕਦਾ। ਆਹ ਜਿਹੜਾ ਬਹਾਨਾ ਜਿਹਾ ਲਾ ਦਿੰਦੀਆਂ ਨੇ, ਸਾਡਾ ਪਿਓ ਬਿਮਾਰ ਸੀ, ਸਾਡੀ ਮਾਂ ਬਿਮਾਰ ਸੀ, ਸਾਡੇ ਆਟਾ ਕਿਹਨੇ ਸਿੱਟ ਜਾਣਾ, ਸਾਡੇ ਫਲਾਨਾ ਕਿਹਨੇ ਸਿੱਟ ਜਾਣਾ। ਨਾ ਹੋਰ ਕੁੜੀਆਂ ਨਹੀਂ ਆਟਾ ਘਰੇ ਲਿਆਉਂਦੀਆਂ, ਹੋਰ ਕੁੜੀਆਂ ਨਹੀਂ ਆਪਣੇ ਘਰੇ ਰਾਸ਼ਨ ਪਾਣੀ ਲਿਆਉਂਦੀਆਂ, ਹੋਰ ਕੁੜੀਆਂ ਨਹੀਂ ਆਪਣੇ ਮਾਂ-ਬਾਪ ਦਾ ਇਲਾਜ ਕਰਾਉਂਦੀਆਂ? ਹੋਰ ਵੀ ਬੜੇ ਤਰੀਕੇ ਆ। ਜੇ ਸੋਸ਼ਲ ਮੀਡੀਆ ਤੇ ਕੰਮ ਕਰਨਾ ਤੇ ਇਹਦੇ ਵੀ ਬੜੇ ਤਰੀਕੇ ਆ। ਕੋਈ ਇਕਨੋਮਿਕਸ ਦੇ ਵਿੱਚ ਆਓ, ਕੋਈ ਮੈਥੋਮੈਟਿਕ ਚ ਆਓ, ਕਿਸੇ ਸਿਸਟਮ ਚ ਕੋਈ ਆਰਥਿਕ ਪੱਖ ਤੋਂ ਲੋਕਾਂ ਨੂੰ ਸਮਝਾਓ, ਕੋਈ ਕੁਛ ਵੀ ਕੋਈ ਐਡਵਾਈਸ ਦਿਓ ਲੋਕਾਂ ਨੂੰ, ਕੋਈ ਚੱਜ ਦੀ ਐਡਵਾਈਸ ਦਿਓ। ਬਹੁਤ ਕੁੜੀਆਂ ਜਿਹੜੀਆਂ ਚੱਜ ਦੀਆਂ ਐਡਵਾਈਸਾਂ ਲੈ ਕੇ ਆਉਂਦੀਆਂ, ਸਕੀਮਾਂ ਦੱਸਦੀਆਂ ਭਾਰਤ ਦੀ ਗੌਰਮੈਂਟ ਦੀਆਂ, ਠੀਕ ਆ, ਟੈਕਸ ਕਿਵੇਂ ਬਚਾਉਣਾ, ਲਟਰ ਪਟਰ। ਇਹ ਤਾਂ ਇੱਕ ਐਗਜ਼ਾਮਪਲਾਂ ਦਿੱਤੀਆਂ, ਬਹੁਤ ਤਰ੍ਹਾਂ ਦੀਆਂ ਐਸੇ ਕੰਟੈਂਟ ਹੈਗੇ ਆ, ਕਰ ਸਕਦੀਆਂ। ਪਰ ਨਹੀਂ, ਤੁਹਾਨੂੰ ਤਾਂ ਰੱਬ ਨੇ ਸੁੰਦਰਤਾ ਦੇਤੀ ਆ, ਤੁਹਾਨੂੰ ਤਾਂ ਰੱਬ ਨੇ ਸੋਹਣਾ ਸਰੀਰ ਦੇਤਾ, ਉਹਦਾ ਫਾਇਦਾ ਕੌਣ ਚੱਕੂ ਫਿਰ ਨਜਾਇਜ਼? ਹੁਣ ਜੇ ਰੱਬ ਨੇ ਸੋਹਣੀ ਸੂਰਤ ਤੇ ਸੋਹਣਾ ਸਰੀਰ ਦਿੱਤਾ, ਉਹਦਾ ਫਾਇਦਾ ਵੀ ਤਾਂ ਚੁੱਕਣਾ ਨਾ। ਠਰਕੀਆਂ ਦਾ ਠਰਕ ਵੀ ਤਾਂ ਭੋਰਨਾ। ਫੇਰ ਕਹਿਣਗੀਆਂ ਜੀ ਵੇਖਦੇ ਆ ਤੇ ਵੇਖਣ ਵਾਲਿਆਂ ਦਾ ਕਸੂਰ ਆ। ਕਿਉਂ? ਤੇਰਾ ਕੋਈ ਕਸੂਰ ਨਹੀਂ, ਜਿਹਨੇ ਆਪਣੇ ਜਿਸਮ ਦੀ ਹੱਟੀ ਲਾਈ ਹੋਈ ਆ, ਤੇਰਾ ਕੋਈ ਕਸੂਰ ਨਹੀਂ, ਹਨਾ? ਕਸੂਰ ਆ ਵੇਖਣ ਵਾਲਿਆਂ ਦਾ। ਠੀਕ ਆ, ਦੇਖਣ ਵਾਲੇ ਦਾ ਤਾਂ ਕਸੂਰ ਆ, ਦਿਖਾਉਣ ਵਾਲੇ ਦਾ ਕੋਈ ਕਸੂਰ ਨਹੀਂ। ਦਿਖਾਉਣ ਵਾਲਾ ਆਪਣੇ ਆਪ ਨੂੰ ਜਸਟੀਫਾਈ ਕਰ ਲੈਂਦਾ ਵੀ ਯਾਰ ਇਹ ਤਾਂ ਸਾਡਾ ਰਾਈਟ ਆ, ਇਹ ਤਾਂ ਦੇਖਣ ਵਾਲੇ ਦਾ ਕਸੂਰ ਆ, ਨਾ ਦੇਖੋ। ਤੇ ਤੁਸੀਂ ਨਾ ਦਿਖਾਓ। ਮੈਂ ਇਹ ਕਹਿੰਦਾ ਤੁਸੀਂ ਨਾ ਦਿਖਾਓ ਤੇ ਨਾ ਦੇਖਣਗੇ, ਤੇ ਜੇ ਦਿਖਾਓਗੀਆਂ ਤਾਂ ਅਗਲੇ ਦੇਖਣਗੇ। ਦੇਖਦੇ ਅਗਲੇ ਤਾਂ ਜੇ ਤੁਸੀਂ ਦਿਖਾਉਂਦੀਆਂ, ਜੇ ਤੁਸੀਂ ਦਿਖਾਓ ਨਾ ਅਗਲਾ ਦੇਖੇ ਕਿਉਂ? ਪੈਸਾ ਆਜੂ, ਸਾਰਾ ਕੁਛ ਆਜੂ, ਸ਼ੋਹਰਤ ਆਜੂ, ਦੌਲਤ ਆਜੂ, ਨਾਮ ਬਣ ਜੂ, ਪਰ ਇੱਜ਼ਤ ਥੋੜ੍ਹੀ ਮਿਲਣੀ। ਤੁਹਾਨੂੰ ਕੋਈ ਇੱਜ਼ਤ ਨਾਲ ਥੋੜ੍ਹੀ ਬੁਲਾਊਗਾ। ਤੁਹਾਡੇ ਬੱਚਿਆਂ ਨੂੰ ਗਾਂਹ ਕੋਈ ਇੱਜ਼ਤ ਨਾਲ ਥੋੜ੍ਹੀ ਬੁਲਾਊਗਾ। ਤੁਹਾਡੇ ਬੱਚਿਆਂ ਨੂੰ ਵੀ ਲੋਕ, ਨਾਲ ਦੇ ਬੱਚੇ ਇਹੀ ਕਹਿਣਗੇ, "ਤੇਰੀ ਮੰਮੀ, ਓ ਤੇਰੀ ਮੰਮੀ।" ਇਹ ਕਿਤੇ ਮਿਟ ਥੋੜ੍ਹੀ ਜਾਣੀਆਂ, ਇਹ ਤਾਂ ਉੱਤੇ ਹੀ ਪਈਆਂ ਰਹਿਣੀਆਂ ਤਾਂ ਜੁਗਾਂ 'ਚ, ਜਿੰਨਾ ਚਿਰ ਨੈੱਟ ਰਹੂਗਾ ਉੱਤੇ ਹੀ ਰਹਿਣੀਆਂ ਇਹ। ਕੱਢ ਕੱਢ ਦਿਖਾਇਆ ਕਰਨਗੇ ਜਵਾਕ ਤੁਹਾਡੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਆਹ ਤੇਰੀ ਮਾਂ ਏ। ਜਾਂ ਕਿਸੇ ਦੀ ਭੈਣ ਏਦਾਂ ਕਰਦੀ ਆ, ਉਹ ਭਰਾ ਨੂੰ ਸ਼ਰਮਸਾਰ ਕਰਿਆ ਕਰਨਗੇ।
ਸੱਥ ਦੇ ਵਿੱਚ ਬੈਠੇ ਤੁਹਾਡੇ ਪਿਓ ਦੀ ਕੀ ਇੱਜ਼ਤ ਰਹਿ ਜੂਗੀ? ਜਿਹੜੀਆਂ ਕੁੜੀਆਂ ਸ਼ਰਮਾਂ ਲਾਹ ਕੇ, ਕੱਪੜੇ ਲਾਹ ਕੇ ਠਰਕੀਆਂ ਦਾ ਠਰਕ ਪੂਰਾ ਕਰਦੀਆਂ, ਜਦੋਂ ਤੁਹਾਡਾ ਭਰਾ ਪਿਓ ਕੋਈ ਸੱਥ ਵਿੱਚ ਬੈਠੂਗਾ, ਕੀ ਇੱਜ਼ਤ ਉਹਨਾਂ ਦੀ? ਜਾਂ ਤਾਂ ਫਿਰ ਉਹ ਵੀ ਬੇਸ਼ਰਮ ਹੋ ਜਾਣਗੇ ਤੇ ਸ਼ਰਮ ਕਿੱਲੀ ਤੇ ਟੰਗ ਕੇ ਕਹਿਣਗੇ, ਸਾਨੂੰ ਪ੍ਰਾਊਡ ਆਪਣੀ ਧੀ ਤੇ, ਸਾਨੂੰ ਪ੍ਰਾਊਡ ਆ ਕਿ ਸਾਡੀ ਧੀ ਕੱਪੜੇ ਲਾਹ ਕੇ ਲੋਕਾਂ ਦਾ ਮਨ ਪਰਚਾਵਾ ਕਰਦੀ ਆ। ਮੈਨੂੰ ਪ੍ਰਾਊਡ ਆ ਕਿ ਮੇਰੀ ਘਰ ਵਾਲੀ ਠੁਮਕੇ ਲਾ ਕੇ ਲੋਕਾਂ ਦਾ ਮਨ ਪਰਚਾਵਾ ਕਰਦੀ ਆ। ਕੋਈ ਉਹੋ ਜਿਹਾ ਕੰਮ ਕਰੋ ਜਿਹੜਾ ਤੁਹਾਨੂੰ ਅਗਲਾ ਪ੍ਰਾਊਡ ਕਰੇ। ਕੋਈ ਗੋਲਡ ਮੈਡਲ ਲੈ ਕੇ, ਕੋਈ ਖੇਡਾਂ ਖੇਡੋ, ਕੁਛ ਵੀ ਕਰੋ ਯਾਰ, ਕੋਈ।